ਆਹ ਸਾਹਮਣੇ ਆਹ ਪੌੜੀ ਵਾਲਾ ਬਣ ਜਾਊਗਾ। ਆਹ ਸਾਹਮਣੇ ਤੇ ਆਹ ਚੀਜ਼ ਇੱਦਾਂ ਖਿੱਚ ਕੇ ਉਹ ਬਣਾ ਦੇਣੀ ਆਪਾਂ ਨੇ, ਕਲਾਸਿਕ ਡਿਜ਼ਾਈਨ ਬਣਾ ਦੇਣਾ ਮੂਹਰੇ 'ਤੇ ਉੱਪਰ ਇਹ ਲਾ ਕੇ। ਆਹ ਨਕਸ਼ਾ ਆਇਆ ਮੇਰੇ ਕੋਲ, ਸਮਝਾਉਂਦਾ ਤੁਹਾਨੂੰ ਮੈਂ। ਇਹ ਸਾਡੇ ਨੂੰ ਪੌੜੀ ਹੋ ਜਾਣੀ ਇੱਥੇ ਨੂੰ। ਅਸੀਂ ਸਾਰੀ ਫੈਮਿਲੀ ਨੇ ਇੱਕ ਨਕਸ਼ਾ ਪਾਸ ਕਰਤਾ ਅਤੇ ਉਹ ਤੁਹਾਨੂੰ ਦਿਖਾਊਂਗਾ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਸਾਰਾ ਕੁਝ ਕਰਿਆ ਸੀ। ਅਤੇ ਸਿੰਪਲ ਦਾ ਸਿੰਪਲ ਹੋ ਜਾਊਗਾ, ਕਲਾਸਿਕ ਦਾ ਕਲਾਸਿਕ ਹੋ ਜਾਊਗਾ, ਵਿੱਚ ਬਹੁਤ ਚੀਜ਼ਾਂ ਹੋ ਜੂਗੀਆਂ। ਜਿੱਦਾਂ ਹੁਣ ਘਰ ਦੇ ਲੜਦੇ ਆ, ਕਹਿੰਦੇ ਬਾਹਰ ਪਾ ਚੰਦ ਮੋਰਨੀਆਂ ਪੂਰੀਆਂ। ਮੈਂ ਕਿਹਾ ਨਾ, ਜੇ ਬਾਹਰ ਜਾ ਕੇ ਕੋਈ ਚੀਜ਼ ਸਿੱਖੀ ਨਹੀਂ ਤਾਂ ਕਿਆ ਚੀਜ਼ ਸਿੱਖੀ। ਮੈਂ ਜਿਹੜੀ ਬਾਹਰ ਚੀਜ਼ ਦੇਖੀ ਹੈ ਨਾ ਜ਼ਿਆਦਾ ਬਾਹਰਲੀ ਕੰਟਰੀਆਂ ਦੇ ਵਿੱਚ, ਉਹ ਨਾ ਬਾਹਰੀ ਟੌਰ ਨਹੀਂ ਕੱਢਦੇ ਹੈਗੇ। ਮੈਂ ਕਿਹਾ ਜਿਹੜਾ ਤੁਸੀਂ ਮੇਰਾ ਬਾਹਰ 5-6 ਲੱਖ ਰੁਪਏ ਲਾਉਣਾ, ਉਹ ਆਪਾਂ ਅੰਦਰ ਲਾ ਦਾਂਗੇ, ਅੰਦਰ ਚੀਜ਼ ਵਧੀਆ ਬਣਾ ਦਾਂਗੇ, ਅੰਦਰ ਚੰਦ ਬੂਟੇ ਵਿੱਚ ਜਿੱਥੇ ਆਪਾਂ ਜ਼ਿਆਦਾ ਚਿਰ ਬੈਠਣਾ ਉੱਥੇ ਵਧੀਆ ਪੈਸੇ ਲਾ ਦਾਂਗੇ। ਮੈਂ ਬਾਹਰ ਵੀ ਲਾਵਾਂਗੇ ਪਰ ਹਾਲੇ ਨਹੀਂ, ਹਾਲੇ ਪਹਿਲਾਂ ਆਪਾਂ ਇੱਕ ਬਣਾ ਲਈਏ, ਰਹਿਣ ਵਾਸਤੇ ਬਸੇਰਾ ਬਣਾ ਲਈਏ। ਆਹ ਠੰਡਾ ਰਹਿੰਦਾ ਤਾਂ ਉਹ ਤਪਣਾ ਆਉਣ ਵਾਲੇ ਸਮੇਂ 'ਤੇ ਫਿਰ ਐਂ ਹੋ ਜਾਂਦਾ ਕਈ ਵਾਰ ਨਵੇਂ ਘਰ ਦੇ ਵਿੱਚ ਬੈਠ ਕੇ ਫਿਰ ਐਂ ਕਹੇਗਾ ਨਾ ਪੁਰਾਣਾ ਘਰ ਠੀਕ ਤਾ, ਉਹਦੇ ਵਿੱਚ ਨੀਂਦ ਵਧੀਆ ਆਉਂਦੀ ਤੀ, ਆਹ ਤਾਂ ਉਹ ਜ਼ਿਆਦਾ ਵਧੀਆ ਤਾ। ਤੁਹਾਡੇ 'ਚ ਵੀ ਕਰਦੇ ਹੋਣੇ, ਮੈਂ ਸੁਣੀਆਂ ਚੀਜ਼ਾਂ ਇਹ। ਅਤੇ ਫਿਰ ਤੁਹਾਨੂੰ ਹੁਣ ਮੈਂ ਨਾ ਆ ਕੇ ਥੋੜ੍ਹਾ ਮੈਪ ਸਮਝਾਉਂਦਾ ਕਿੱਦਾਂ ਕਿੱਦਾਂ ਮੈਂ ਸਾਰਾ ਤਿਆਰ ਕੀਤੀ। ਇੱਕ ਬੜੇ ਮੇਰੇ ਕੋਲ ਨਕਸ਼ੇ ਵੀ ਆਏ ਆ 30 ਬਾਏ 30 ਦੇ ਬਣਾ ਕੇ, ਜਿੰਨੇ ਮੇਰੇ ਸਬਸਕ੍ਰਾਈਬਰ ਜਿਹੜੇ ਮੈਨੂੰ ਜਾਣਦੇ ਉਹਨਾਂ ਨੇ ਮੈਨੂੰ ਬਹੁਤ ਚੀਜ਼ਾਂ ਬਣਾ ਕੇ ਭੇਜੀਆਂ। ਕੁਛ ਮੈਂ ਔਨਲਾਈਨ ਵੀ ਦੇਖੀਆਂ, 30 ਬਾਏ 30 ਮਾਰ ਕੇ ਬਹੁਤ ਮੇਰੇ ਕੋਲ ਬਣ ਕੇ ਆ ਗਏ। ਤੁਹਾਨੂੰ ਸਮਝਾਉਂਦਾ ਕਿੱਦਾਂ। ਇਹ ਸਾਈਡ ਪੌੜੀ ਹੈ, ਇੱਥੇ ਰਸੋਈ, ਉਸ ਨਾਲ ਆਪਣਾ ਲਿਵਿੰਗ ਰੂਮ, ਜਿਹੜਾ ਗੈਸਟ ਰੂਮ, ਜੇ ਕੋਈ ਬੰਦਾ ਮਿਲਣ ਗਿਲਣ ਗਿਆ, ਉਸ ਅੱਗੇ ਹਾਲ ਹੈ, ਪਿੱਛੇ ਦੋ ਕਮਰੇ ਆ। ਇੱਦਾਂ ਕੁਛ ਸੋਚਿਆ ਹੋਇਆ। ਕਈ ਵਾਰ ਸੋਚਦਾ ਨਾ ਵੀ ਆਹ ਵੀ ਜਿਹੜਾ ਇਹਨੂੰ ਵੀ ਵਿੱਚੇ ਇਕੱਠਾ ਕਰ ਦੇਵਾਂ, ਉੱਧਰ ਦੇ ਨਾਲੇ ਜੋੜਦੀ ਵੀ ਉੱਧਰ, ਫਿਰ ਇਹਦੀ ਲੁੱਕ ਖਰਾਬ ਹੋ ਜਾਣੀ। ਮੈਂ ਕਹਿੰਦਾ ਵੀ ਸਾਰਾ ਢਾਹ ਕੇ ਹੀ ਬਣੇ। ਚੱਲ ਦੇਖਦੇ ਹਾਂ ਹਾਲੇ। ਹਾਲੇ ਤੁਸੀਂ ਪਹਿਲਾਂ ਗੁੱਜਰ ਬਾਈ ਆ ਗਿਆ ਮੋਟਰ ਪਰ, ਉਹਦੀ ਰੋਟੀ ਫੜਾਇਆ ਮੈਂ। ਅਤੇ ਅੱਜ ਥੋੜ੍ਹਾ ਜਿਹਾ ਅੜਿਆ ਬੈਠਾ ਫੇਰ ਦੁਬਾਰੇ, ਕਹਿੰਦਾ 100 ਰੁਪਇਆ ਦੇ ਮੈਂ ਘੁੱਟ ਲਾਉਣਾ। ਉਹਨੂੰ ਹਾਲੇ ਮੈਂ ਰੋਕਦਾ, ਮੈਂ ਕਿਹਾ ਨਾ ਆਪਣਾ ਭਾਵੇਂ ਕੰਮ ਛੱਡ ਦੇ ਜਾ, ਮੈਨੂੰ ਲੋੜ ਨਹੀਂ, ਤੈਨੂੰ ਸ਼ਾਮ ਨੂੰ ਬੁਲਾਊਂਗਾ, ਦਿਨ 'ਚ ਨਹੀਂ, ਦਿਨ ਵਾਲਾ ਤੇਰਾ ਕੰਮ ਬੰਦ ਆ। ਅੱਜ ਫੜੋ ਜੀ ਬੜੀ ਪੈਂਟ, ਤੁਹਾਨੂੰ ਆ ਕੇ ਫਿਰ ਦਿਖਾਉਂਦਾ ਸਾਰਾ ਮੈਪ ਮੂਪ ਜਿਹਾ। ਆਹ ਦੇ ਲਿਫਾਫਾ। ਸਰ ਜੀ ਸਤਿ ਸ੍ਰੀ ਅਕਾਲ। ਗੁੱਜਰ ਬਾਈ ਹੋਰ ਕਿਵੇਂ ਆ? ਲਾ ਲਈ ਹੈਂ? ਪਰ ਰਹਿ ਗਏ 4 ਘੰਟੇ ਹੋਰ, 4 ਘੰਟੇ ਸਬਰ ਹੋਰ ਗੱਲ ਹੈ। ਬਸ 1 ਵੱਜ ਗਿਆ। ਤੇਰਾ ਠੰਡਾ ਪਾਣੀ ਉਹ ਤੇਰੀ ਸਬਜ਼ੀ ਡੁੱਲ ਜਾਣੀ ਸੀ। 1 ਵੱਜ ਗਿਆ, ਠੰਡਾ ਪਾਣੀ ਆਪਣੀ ਬੋਤਲ 'ਚ ਪਾ ਲੈ। ਆਹ ਤੇਰੀ ਬੋਤਲ ਹੈ। 4 ਘੰਟੇ ਹੋਰ, ਜਦੋਂ ਤੈਨੂੰ ਫੜਾ ਦੇਣੀ ਲਿਆ ਕੇ। 4 ਘੰਟੇ ਔਖੇ ਸੌਖੇ ਕਰਕੇ ਕੱਢ ਲੈ ਬਸ। ਜਿੱਧਰ ਮੈਂ ਹੁਣ ਦੇ ਦਿੱਤੀ ਤਾਂ ਹੁਣ ਹੋਰ ਤਰ੍ਹਾਂ ਬੁੱਝ ਜਾ ਹੋ ਜਾਣਾ, ਤਾਂ ਮੈਨੂੰ ਵੀ ਅੱਖਾਂ 'ਚ ਕੱਢੀ ਜਾਣੀ ਤਾਂ ਫਿਰ।
ਨਹੀਂ ਮੈਂ।
ਹਾਂ
ਮੈਨੂੰ ਵੀ ਲੋੜ ਆ ਪਾਣੀ ਪੂਣੀ ਲਾ ਲਿਆ।
ਗੁੱਜਰ ਬਾਈ ਦੀ ਵੀ ਸਲਾਹ ਲਈਏ, ਪਿੰਡੋਂ ਘਰ ਪਾਉਣ ਲੱਗੇ ਆਪਾਂ, ਪਾ ਲਈਏ ਦੋ ਤਿੰਨ ਕਮਰੇ ਜੇ ਪਿੰਡ।
ਕਿੱਥੇ ਪਾਉਣਾ ਮੈਂ?
ਪਿੰਡੇ।
ਮੂਹਰੇ ਜਿੱਥੇ
ਹਾਂ ਹਾਂ, ਨਾ ਪਿੱਛੇ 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 ਜਿੱਥੇ ਥਾਰ ਖੜਦੀ ਆਪਣੀ, ਮੂਹਰੇ ਵਾਲਾ ਢਾਹ ਦੇਣਾ ਆਪਣੇ ਸਾਰਾ।
ਲੈਂਟਰ ਢਾਊਂਗਾ,
ਨਾ ਲੈਂਟਰ ਉੱਪਰ ਚੁਆਰੇ ਭਰਿਆ, ਥੱਲੇ ਤਾਂ ਨਹੀਂ ਲੈਂਟਰ, ਥੱਲੇ ਬਾਲੇ ਪਾਏ ਹੋਏ ਆ।
ਬਾਲੇ ਵਾਲਾ ਚ ਢਾਉਣਾ ਇਹ ਬਾਲੇ ਵਾਲਾ।
ਬਾਲੇ ਵਾਲਾ ਸਾਰਾ ਢਾਹ ਕੇ ਪਿੱਛੇ ਜਿੱਥੇ ਆਪਣੀ ਥਾਰ ਖੜਦੀ ਉੱਥੇ ਛੱਤਣਾ ਆਪਾਂ ਨੇ।
ਕਾਰ ਕਿੱਥੇ ਖੜਦੀ ਆ?
ਪਿੱਛੇ ਨਹੀਂ ਖੜਦੀ ਜਾ ਕੇ ਯਾਰ, ਪਿੱਛੇ ਘਰ ਦੇ ਕਿਆਰੀ ਅੰਦਰ ਅੰਦਰ ਜਾ ਕੇ, ਘਰ ਦੇ ਅੰਦਰ ਜਾ ਕੇ ਪਿੱਛੇ ਜਾ ਕੇ ਨਹੀਂ ਖੜਦੀ ਹੈਗੀ, ਜਿੱਥੇ ਨੇਤਰ ਬਾਈ ਇਹਨਾਂ ਦਾ ਘਰ ਤਾਂ ਪਿੱਛੇ ਉੱਥੇ।
ਹਾਂ ਹਾਂ, ਜਿੱਥੇ ਆਪਾਂ ਨੇ ਮਿੱਟੀ ਪਾਈ ਤੀ ਉਹ ਪਾਉਣਾ ਹੈ।
ਹਾਂ ਹਾਂ ਹਾਂ, ਉੱਥੇ ਉੱਥੇ। ਹਾਂ, ਉੱਥੇ ਪਾ ਲੈਣਾ ਆਪਣੇ ਚਾਰ ਕਮਰੇ, ਨਾ ਤਿੰਨ ਕਮਰੇ ਹੋ ਜਾਣੇ, ਬਰੈਂਡਾ ਜਿਹਾ ਹੋ ਜਾਣਾ ਪੂਰੇ।
ਟੀਨਾਂ ਨਹੀਂ ਪਾਈਆਂ ਹੋਈਆਂ ਤੈਂ?
ਹਾਂ, ਟੀਨੇ ਪਾਏ, ਟੀਨਾਂ ਪੱਟ ਲੈਣੀ ਆਪਾਂ ਨੇ।
ਫਿਰ ਟੀਨਾਂ ਯਾਰ ਮੈਨੂੰ ਦੇ ਦੇ।
ਕੋਈ ਨਾ, ਤੂੰ ਲੈ ਲਈ।
ਉਹ ਮਾਂ ਨਾ ਮੇਰੇ ਖਾਣਾ ਤੇ ਬਾਲੇ ਟੁੱਟੇ ਹੋਏ ਆ 20 ਪੰਜ।
ਬਸ ਠੀਕ ਹੈ, ਠੀਕ ਹੈ, ਤੂੰ ਲੈ ਲਈ ਟੀਨਾ।
ਠੀਕ ਹੈ, ਮੈਂ ਢਾ ਦੂੰਗਾ ਜ਼ਰੂਰ, ਢਾਉਣਾ ਇਹਦੀ ਨਾ ਪਰਵਾਹ ਕਰੀ।
ਬਸ ਠੀਕ ਹੈ, ਤੈਨੂੰ ਲਾ ਦੇਣਾ ਸਾਰਾ, ਤੈਂ ਢਾਉਣਾ ਫਿਰ।
ਤੇ ਕੋਈ ਚੱਕਰ ਨਹੀਂ, ਜਦ ਮਰਜੀ ਕਹਿ ਦੀ।
ਬਸ ਠੀਕ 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 ਹੈ, ਠੀਕ ਹੈ।
ਜਦੋਂ ਢਵਾ ਮੈਂ ਲਾਡੀ ਲਿਆਉਂਗਾ ਨਾਲ ਭਾਣਜੇ ਨੂੰ।
ਬਸ ਠੀਕ ਹੈ। ਹੁੰਦੇ ਘਰੇ ਬੰਦੇ ਢਾਉਣੇ ਵਾਲੇ ਤਾਂ ਘਰੇ ਬੈਠੇ ਆ, ਬਣਾਉਣੇ ਵਾਲਾ ਕੋਈ ਨਹੀਂ, ਢਾਉਣੇ ਵਾਲੇ ਬਥੇਰੇ ਪਹਿਲਾਂ ਆ ਜਾਂਦੇ ਆ।
ਉਹ ਬਣਾਉਣ ਬਣਵਾ ਵੀ ਦੇਵਾਂਗੇ, ਮਿਸਤਰੀ ਆਪਣੇ ਆ, ਭਾਣਜਾ ਲਿਆਉਂਗਾ ਮੈਂ।
ਹਾਂ, ਤੇਰਾ ਮਿਸਤਰੀ ਦੇਖ ਲਿਆ ਤਾਂ ਮੈਂ, ਫਰਸ਼ ਪਾਇਆ ਅੰਦਰ।
ਹੈਂ? ਕਿਹੜਾ?
ਅੰਦਰ ਫਰਸ਼ ਪਾਇਆ ਗੁੱਜਰ ਬਾਈ ਵਾਲਾ ਮਿਸਤਰੀ ਆਇਆ ਤਾਂ ਅੰਦਰ ਫਰਸ਼ ਪਾਇਆ ਤਾਂ।
ਮੇਰਾ ਮੈਂ
ਪਾਣੀ ਬਾਹਰ ਨੂੰ ਤਾਂ ਗਿਆ ਜਿਹੜਾ, ਪਾਣੀ ਅੰਦਰ ਨੂੰ ਆਉਂਦਾ।
ਨਾ ਮੇਰਾ ਮਿਸਤਰੀ ਕਿਹੜਾ ਮੈਂ ਤਾਂ
ਉਹ ਜਿਹੜਾ ਅੰਦਰ ਜਿਹੜਾ ਫਰਸ਼ ਪਾਇਆ ਤਾਂ ਆਪਾਂ ਨੇ, ਅੰਦਰਲਾ ਫਰਸ਼।
ਨਾ ਮਿਸਤਰੀ ਮੈਂ ਤਾਂ ਨਹੀਂ ਲਿਆਂਦਾ।
ਤੂੰ ਲੈ ਕੇ ਆਇਆ ਤਾ ਜਿਹੜਾ ਹੈ ਨਾ ਬੁੜਾ ਜਿਹਾ, ਪਤਾ ਨਹੀਂ ਕਿੱਥੇ ਦਾ ਲੈ ਕੇ ਆਇਆ ਤਾ ਉਹ।
ਅੱਛਾ, ਮਰ ਲਿਆ, ਮਰ ਲਿਆ ਉਹ, ਮਰ ਲਿਆ ਉਹ।
ਹਾਂ
ਕਸ਼ਮੀਰੀ ਦਾ ਥਾਂ 'ਚ ਰਹਿੰਦਾ ਉਹ, ਮਾਲਾ ਮੇਰਾ ਵਾਲੇ ਜਗ੍ਹਾ 'ਚ ਰਹਿੰਦਾ ਉਹਦਾ ਮੁੰਡਾ ਰਹਿੰਦਾ ਹੁਣ ਮਿਸਤਰੀ।
ਹਾਂ ਹਾਂ ਹਾਂ।
ਆਪਾਂ ਲਾਡੀ ਲਿਆਉਂਗੇ, ਲਾਡੀ ਦੇ ਨਾਲ ਮਿਸਤਰੀ ਆ ਜਾਊਗਾ ਕੋਈ।
ਹਾਲੇ ਸਲਾਹਾਂ ਬਾਤਾਂ ਬਹੁਤ ਹੋਣੀਆਂ, ਦੇਖਦੇ ਹਾਂ। ਨਕਸ਼ਾ ਬਣ ਗਿਆ, ਸਾਰਾ ਕੁਝ ਤਿਆਰ ਹੈ।
ਠੀਕ ਹੈ।
ਸੌਦਾ ਸਾਰਾ ਹੋ ਲਿਆ। ਮੁੰਡਾ ਬਣ ਗਿਆ ਹੁਣ ਤੂੰ ਗੁੱਜਰ ਬਾਈ, ਸਾਊ ਮੁੰਡਾ ਬਣ ਗਿਆ, ਕਹਾ ਮੰਨ ਲਿਆ ਮੇਰਾ ਅੱਜ। ਮੈਂ ਖੜ ਜਾ 4-5 ਘੰਟੇ ਹੋਰ ਖੜ ਜਾ, ਲਿਆ ਕੇ ਦੇਣੀ ਤੈਨੂੰ ਮੈਂ, ਠੀਕ ਹੈ। ਸਵੇਰੇ ਸਵੇਰੇ ਤਾਂ ਅੜ ਗਿਆ ਤਾਂ ਹੁਣ ਮਸਲਾ ਠੀਕ ਹੈ। ਆਹ ਨਕਸ਼ਾ ਆਇਆ ਮੇਰੇ ਕੋਲ, ਸਮਝਾਉਂਦਾ ਤੁਹਾਨੂੰ ਮੈਂ। ਇਹ ਸਾਡੇ ਨੂੰ ਪੌੜੀ ਹੋ ਜਾਣੀ ਇੱਥੇ ਨੂੰ, ਤੇ ਆਹ ਸਾਹਮਣੇ ਕਿਚਨ ਹੋ ਜਾਣਾ। ਇਹ 30 ਬਾਈ 30 ਦਾ ਕੱਢਿਆ ਸੀ ਮੇਰਾ, ਵੈਸੇ ਇਹ ਸਾਨੂੰ 35 ਫੁੱਟ ਹੋ ਜਾਣੇ ਆ। ਥੋੜ੍ਹਾ ਅੱਗੇ ਤੱਕ ਨੂੰ ਵਧਾ ਲੈਣਾ ਆਪਣੇ, ਇਹ ਸਾਨੂੰ 35, ਇਹ ਸਾਡੇ ਨੂੰ 30 ਜਾਂ 32 ਵੀ ਹੋ ਸਕਦਾ। ਥੋੜ੍ਹੇ ਹੋਰ ਖੁੱਲ੍ਹੇ ਸਾਈਜ਼ ਵਧਾ ਲਾਂਗੇ ਰੂਮਾਂ ਦੇ, ਉਸ ਹਿਸਾਬ ਨਾਲ ਦੇਖ ਕੇ। ਅਤੇ ਇੱਥੇ ਕਿਚਨ ਆ ਜਾਣਾ, ਇੱਥੇ ਲਿਵਿੰਗ ਰੂਮ ਆ ਜਾਣਾ, ਗੈਸਟ ਰੂਮ ਆ ਜਾਣਾ ਜਦੋਂ ਵੀ ਕੋਈ ਗੈਸਟ ਆਇਆ ਗਿਆ। ਅਤੇ ਇੱਥੇ ਟੋਇਲਟ ਆ ਜਾਣੇ। ਐਸਾ ਟੋਇਲਟ ਚੱਕ ਦੇਣਾ ਇੱਥੇ, ਆਹ ਜਿਹੜਾ ਟੋਇਲਟ ਥੋੜ੍ਹਾ ਵਧਾ ਦੇਣਾ ਆਪਾਂ ਨੇ, ਵੱਡਾ ਕਰ ਦੇਣਾ ਇੱਥੇ। ਅਤੇ ਆਹ ਟੋਇਲਟ ਇੱਥੇ ਬੰਦ ਕਰ ਦੇਣਾ ਆਪਾਂ ਨੇ। ਆਹ ਹਾਲ ਆ ਜਾਣਾ ਗੱਭੇ, ਆਹ ਇੱਦਾਂ ਦਾ ਸਾਰਾ ਚੀਜ਼ ਜਿਹੜੀ ਆਪਣੀ ਬਣਨੀ ਆ ਹੁਣ ਚੌਰਸ, ਉਹਦੇ ਵਿੱਚ ਪਿੱਛੇ ਜਗ੍ਹਾ ਛੱਡ ਦੇਣੀ। ਆਹ ਜਿਹੜੀ ਕੰਧ ਇੱਧਰਲੀ ਸਾਈਡ ਵਾਲੀ ਮਿਲਾ, ਮੈਂ ਤੁਹਾਨੂੰ ਬਾਹਰ ਜਾ ਕੇ ਸਮਝਾਉਂਦਾ।
ਤੇ ਜਿਹੜੀ ਮੈਂ ਹੋਰ ਫੋਟੋਆਂ ਰੱਖੀਆਂ, ਇਹ ਦਿਖਾਉਂਦਾ ਤੁਹਾਨੂੰ ਮੈਂ। ਕਿੱਧਰ ਗਿਆ? ਹੋ ਜਾ ਅੱਗੇ। ਆਹ ਚੀਜ਼ ਬਣ ਜਾਣੀ ਇੱਥੇ ਤੇ ਅੱਗੇ ਤਾਂ ਜਿਹੜੇ ਜਿੱਥੇ ਆਹ ਸਾਹਮਣੇ ਆਹ ਪੌੜੀ ਵਾਲਾ ਬਣ ਜਾਊਗਾ, ਆਹ ਸਾਹਮਣੇ ਤੇ ਆਹ ਚੀਜ਼ ਇੱਦਾਂ ਖਿੱਚ ਕੇ ਉਹ ਬਣਾ ਦੇਣੀ ਆਪਾਂ ਨੇ, ਕਲਾਸਿਕ ਡਿਜ਼ਾਈਨ ਬਣਾ ਦੇਣਾ ਮੂਹਰੇ ਤੇ ਉੱਪਰ ਇਹ ਲਾ ਕੇ, ਹਵੇਲੀ ਟਾਈਪ ਥੋੜ੍ਹੀ ਜਿਹੀ ਆ, ਜਿੱਦਾਂ ਮੈਂ ਕਾਫੀ ਦੇਖੀ ਜਿੱਦਾਂ ਆਹ ਚੀਜ਼ ਬਣੀ ਹੋਈ ਇੱਥੇ ਆ। ਆਹ ਦੇਖੋ ਉੱਪਰ ਇੱਦਾਂ ਬਣਾ ਦੇਣੀ ਆਹ ਜਿਹੜੀ ਆਪਣੇ ਪੌੜੀ ਕੱਢੇ ਇੱਦਾਂ ਮੁਮਟੀ ਉੱਪਰ ਬਣਾ ਦੇਣੀ, ਇੱਦਾਂ ਉੱਪਰ ਨੂੰ ਖਿੱਚ ਦੇਣੀ। ਇਹ ਦੇਖ ਰਹੇ ਤੁਸੀਂ ਬੁੜੀ ਜਿੱਦਾਂ ਆਹ ਆਈ ਹੋਈ ਵਿੱਚ, ਆਹ ਗੱਭੇ ਤੇ ਇੱਦਾਂ ਬਣ ਜੂਗੀ ਚੀਜ਼ਾਂ ਇਹ ਬਣਨੀਆਂ, ਦੇਖਦੇ ਹਾਂ ਬਾਕੀ ਹੁਣ। ਬਾਹਰ ਤਾਂ ਸਮਝਾਉਂਦਾ ਵੀ ਇੱਥੇ ਸਾਹਮਣੇ ਜਿੱਦਾਂ ਇੱਥੇ ਜਿੱਥੇ ਮੰਜਾ ਪਿਆ, ਇੱਥੇ ਨੂੰ ਆਪਣੀ ਪੌੜੀ ਚੜ੍ਹ ਜਾਣੀ ਉੱਪਰ ਨੂੰ, ਇਹਦੇ ਨਾਲ ਇੱਥੇ ਰਸੋਈ ਹੈ ਜਾਣੀ, ਇੱਥੇ ਆਪਣਾ ਡਰਾਇੰਗ ਨੂੰ ਜਿਹੜਾ ਗੈਸਟ ਰੂਮ ਹੋ ਜਾਣਾ ਇੱਥੇ ਤੇ ਅੱਗੇ ਤੱਕ ਨੂੰ, ਇੱਥੇ ਤੇ ਇੱਧਰ ਨੂੰ ਐਂਟਰੀ ਕਰ ਦੇਣੀ, ਇੱਥੇ ਤੇ ਪੌੜੀ ਵਾਲੇ ਨੂੰ ਆਪਣੇ ਅੰਦਰ ਵੜ ਕੇ ਪਿੱਛੇ ਦੋ ਕਮਰੇ ਬਣ ਜਾਣੇ ਆਪਣੇ। ਇੱਥੇ ਨਾ ਜਿਹੜਾ ਮੂਹਰੇ ਜਿਹੜਾ ਉਹ ਦੇਖਿਆ ਸੀ ਬਰੈਂਡਾ 'ਚ, ਇੱਥੋਂ ਤੋਂ ਕੰਧ 'ਚ ਕਰਨੀ ਆ, ਇੱਥੋਂ ਨੂੰ ਕੰਧ ਕਰਕੇ ਐਂ ਦੇ ਉੱਪਰ ਦੀ ਵੀ ਇੱਥੋਂ ਜਿਹੜੀ ਗੈਲਰੀ ਬਣ ਜੂਗੀ ਆਪਣੀ ਸਿੱਧੀ, ਆਹ ਉਹ ਕੰਧ ਸਿੱਧਾ ਲਿਆਉਣਾ ਆਪਣੇ ਐਂ ਦੀ, ਇੱਥੇ ਤੇ ਬਰੈਂਡਾ ਪਾ ਕੇ ਉੱਪਰ ਨੂੰ ਪਾ ਕੇ ਸੱਤ ਜੀ ਆਹ ਵੀ ਇੱਥੋਂ ਨੂੰ ਗੈਲਰੀ ਬਣਾ ਦਾਂਗੇ ਇੱਥੇ ਬੈਠਣ ਬੁੱਠਣ ਮੂਹਰੇ। ਜਿਹੜਾ ਮੈਂ ਸੋਚਿਆ ਵੀ ਇੱਦਾਂ ਮੂਹਰੇ ਡਿਜ਼ਾਈਨ ਪਾ ਕੇ ਉੱਪਰ ਸਾਰਾ ਕੁਝ ਇੱਦਾਂ ਬਣਾਵਾਂਗੇ ਇੱਥੇ। ਜਿਹੜਾ ਹੁਣ ਤੁਹਾਨੂੰ ਜਿਹੜਾ ਤੁਸੀਂ ਹੁਣ ਜਿਹੜੀ ਫੋਟੋ ਜੀ ਦਿਖਾਈ ਤੀ ਤੁਹਾਨੂੰ ਮੈਂ, ਇੱਦਾਂ ਚੀਜ਼ ਬਣਾ ਦੇਣੀ ਇੱਥੇ। ਬਾਕੀ ਮੈਨੂੰ ਹੁਣੀ ਇੱਕ ਨਾ ਇੰਗਲੈਂਡ ਤੋਂ ਫੋਨ ਆਇਆ ਦਾ ਮੇਰੇ ਵੀਰ ਦਾ, ਉਹ ਮੈਨੂੰ ਕਹਿੰਦਾ ਸੀ 9 ਇੰਚ ਦੀ ਕੰਧ ਕਰਕੇ, ਜਿੱਦਾਂ ਹੁਣ ਆਹ ਕੰਧ ਹੋਈ ਹੋਈ ਆ 9 ਇੰਚ ਦੀ ਮੂਹਰੇ ਆਹ, ਵੀ ਇਹਦੇ ਪਰ ਬੀਮ ਰੱਖ ਕੇ ਨਾ ਇਹਦੇ ਮੂਹਰੇ ਇੱਕ ਨਾ ਸਿੰਗਲ ਉਹ ਕਰ ਲੈ, ਜਿੱਦਾਂ ਸਮਝ ਲੈ ਵੀ ਆਹ 9 ਇੰਚੀ ਕੰਧ ਕਰ ਲੈ ਇਹਦੇ ਅੱਗੇ, ਇੱਦਾਂ ਕਹਿ ਰਹੇ ਸੀ ਮੈਨੂੰ, ਕਹਿੰਦਾ ਇਹਦੇ ਅੱਗੇ ਉਹਨੇ 9 ਇੰਚੀ ਕੰਧ ਕਰਕੇ ਵੀ ਇਹ ਜਿਹੜੀ ਗਰਮੀ ਉਹਨੇ ਉਹ ਕੰਧ ਦੀ ਗਰਮੀ ਬਾਹਰ ਰਹੂਗੀ, ਤੇਰੇ ਇੱਧਰ ਮੂਹਰੇ ਹੋ ਜੂਗੀ ਜਿਹੜੀ ਮੂਹਰਲੀ ਕੰਧ, ਉਹਦੇ ਗਰਮੀ ਅੰਦਰ ਨਹੀਂ ਆਊਗੀ। ਹੁਣ ਇਹ ਵੀ ਸਕੀਮ ਬੜੀ ਘੈਂਟ ਲੱਗੀ ਵੀ ਆਹ ਢਾਉਣੇ ਨਾਲੋਂ ਇਹ ਮਿਸਤਰੀ ਨਾਲ ਸਲਾਹ ਕਰ ਲੂੰਗਾ ਮੈਂ ਵੀ ਕਹਿੰਦਾ ਉਹਦੇ ਵਿੱਚ ਨਾ ਕੋਈ ਪੈਪ ਜੇ ਪਾ ਦੇ ਵਿੱਚ ਹਵਾ ਕ੍ਰੋਸ ਹੋਣੇ ਨੂੰ, ਵੀ ਜਿਹੜੀ ਆਪਣੇ ਵਾਲੀ ਕੰਧ ਆ ਸੁੱਕੀ ਰਹੂਗੀ, ਇਹਦੇ ਪਰੇ ਪਰਲੇ ਪਰੇ ਗਰਮੀ ਆਊਗੀ ਜਿਹੜੀ ਆਊਗੀ ਸਾਰੀ। ਬਾਕੀ ਤੁਸੀਂ ਵੀ ਦੱਸੋ। ਮੈਂ ਤੁਹਾਨੂੰ ਇੱਧਰ ਪਰਲੇ ਪਾਸੇ ਕੋਈ ਘਰ ਨਹੀਂ ਹੈਗਾ, ਠੀਕ ਹੈ ਜੀ। ਤੇ ਆਹ ਜਿਹੜੀ ਕੰਧ ਆ ਕਹਿੰਦਾ ਵੀ ਇੱਦਾਂ ਹੀ ਰੱਖ ਲਈ, ਇਹਦੇ ਅੱਗੇ ਨਾ ਵੀ 9 ਇੰਚੀ ਕੰਧ ਕਰ ਲਈ, ਇੱਥੇ ਵਿੱਚ ਥੋੜ੍ਹਾ ਜਿਹਾ ਬੈਕ ਪਾ ਕੇ ਨਾ ਨਾਲ ਵਿੱਚ ਨੂੰ ਜਗ੍ਹਾ ਛੱਡ ਦੇ ਵੀ ਉਹਦੇ ਵਿੱਚ ਹਵਾ ਕ੍ਰੋਸਿੰਗ ਹੁੰਦੀ ਰਹੇ, ਜਿਹੜੀ ਆਹ ਇੱਧਰਲੇ ਤੇਰੀ ਕੰਧ ਨੂੰ ਕਹਿੰਦਾ ਸੇਮ ਨਹੀਂ ਆਊਗੀ ਬਿਲਕੁਲ ਵੀ। ਇਹ ਵੀ ਸਕੀਮ ਹੈਗਾ, ਠੀਕ ਹੈ। ਤੇ ਇੱਧਰ ਤੇ ਬਾਕੀ ਜਿਹੜਾ ਮੂਹਰੇ ਫਰੰਟ ਵਾਲਾ, ਜਿਹੜੀ ਫਰੰਟ ਦੇ ਧੁੱਪਾਂ ਪੈਣੀ ਹੈ, ਇਹਦੇ ਵਿੱਚ ਮੈਂ ਉਹ ਜਿਹੜੀ ਲੋਕਟ ਨਹੀਂ ਕਿਹੜੀ ਆਉਂਦੀ ਜਿਹੜੀਆਂ ਟਾਈਲਾਂ ਦੇ ਵਿੱਚ ਹਵਾ ਜਿਹੀ ਵਾਲੀਆਂ ਕਿੱਦਾਂ ਦੀਆਂ ਉਹਦੀਆਂ ਸੀਮਿੰਟ ਦੀਆਂ, ਕਹਿੰਦਾ ਮੂਹਰੇ ਮੂਹਰੇ ਜਿਹੜੀ ਕੰਧ ਹੈ ਉਹ ਇੱਦਾਂ ਦੀ ਕਰਾਉਣੇ ਨੂੰ ਫਿਰਦਾ ਇੱਧਰ ਤੇ ਇਹ ਸਾਈਡ 'ਤੇ ਵੀ। ਬਾਕੀ ਦੇਖਦੇ ਹੁਣ ਕੀ ਕੀ। ਬਾਕੀ ਤੁਸੀਂ ਵੀ ਮੇਰਾ ਵੀਰ ਜ਼ਰੂਰ ਸਲਾਹ ਦਿਓ ਕਿ ਸਲਾਹਾਂ ਨਾਲ ਆਪਾਂ ਲੈ ਲਵਾਂ ਕੋਈ ਨਾ ਕੋਈ। ਜਿਹੜੀ ਹੁਣ ਆਹ ਸਕੀਮ ਮੈਨੂੰ ਬਹੁਤ ਵਧੀਆ ਲੱਗੀ ਵੀਰ ਦੀ, ਵੀ ਉਹ ਕਹਿੰਦਾ, ਮੈਂ ਉਹਨੂੰ ਕਿਹਾ ਸੀ, ਮੈਂ ਵੀਡੀਓ ਕਾਲ ਕੀਤੀ ਸੀ, ਕਹਿੰਦਾ ਜਿਹੜੀ ਆਹ ਜਿਹੜੀ ਇੱਧਰਲੀ, ਮੈਂ ਕਿਹਾ ਇਹਦੇ ਨਾਲ ਕੰਧ ਲਾਉਣ, ਕਹਿੰਦਾ ਇਹਨੂੰ ਆਏਂ ਨਾ ਇਹਨੂੰ ਕੰਧ ਨੂੰ ਐਜ਼ it ਇੱਦਾਂ ਹੀ ਰਹਿਣ ਦੇ, ਜਦੋਂ ਹੁਣ ਕੰਧ ਗਰਮ ਹੋ ਜਾਣੀ ਧੁੱਪਾਂ ਪੈਂਦੀ, ਹਾਂ ਸੇਕ ਆਉਂਦਾ ਇਹਦੇ ਵਿੱਚੋਂ। ਕਹਿੰਦਾ ਇਹਦੇ ਮੂਹਰੇ 9 ਇੰਚੀ ਕੰਧ ਕਰੀ ਹੋਈ। ਇਹ ਮਿਸਤਰੀ ਨੂੰ ਬੁਲਾਉਂਦਾ ਅੱਜ, ਸਾਰੀ ਗੱਲਬਾਤ ਉਹਨਾਂ ਨਾਲ ਕਰਦਾ ਮੈਂ, ਅੱਜ ਨਹੀਂ ਕੱਲ੍ਹ ਨੂੰ ਗੱਲਬਾਤ ਕਰਦੇ ਸਾਰੀ, ਇਹ ਉਹਦਾ ਸਲਾਹ ਲੈਂਦਾ ਮੈਂ ਸਾਰੀ। ਇਹ ਚੀਜ਼ ਹੈ।
ਇੱਥੇ ਬਣਾ ਦੇਣਾ ਫਿਰ ਨੌਨ ਚਿਕਨ ਉਹਦੇ ਮੂਹਰੇ ਕਰਕੇ ਪਿੱਛੇ ਹੋ ਜੂਗੀ। ਇੱਦਾਂ ਇੱਦਾਂ ਬਾਤਾਂ, ਇੱਦਾਂ ਗੱਲਾਂ ਬਾਤਾਂ। ਵੈਸੇ ਘਰ ਦੇ ਵਿੱਚ ਨੋਕ ਝੋਕ ਚੱਲਦੀ ਰਹਿੰਦੀ ਆ। ਮੈਡਮ ਕਹਿੰਦੀ ਐਂ ਕਰ ਲੈ, ਫਿਰ ਉਹਨੂੰ ਮੈਂ ਸਮਝਾਉਂਦਾ ਮੈਂ ਕਿ ਨਾ, ਮੈਂ ਕਿਹਾ ਪੈਸਾ ਖਰਾਬ ਕਰੀਏ, ਨਾ ਪੈਸਾ ਖਰਾਬ ਕਰ, ਮੇਰੇ ਵੱਲ ਤਾਂ ਲਵਾ ਲੈ ਜਿੰਨਾ ਲਵਾਉਣਾ, ਠੀਕ ਹੈ। ਵੀ ਸਿੰਪਲ ਨੀਂਦ ਉਹਦੇ 'ਚ ਵੀ ਆ ਜਾਣੀ, ਨੀਂਦ ਇਹਦੇ ਵਿੱਚ ਵੀ ਆ ਜਾਣੀ। ਇਹ ਤਾਂ ਕਹਿੰਦੀ ਪਾ ਦੇ ਚੰਦ ਬੂਟੀਆਂ ਪੂਰੀ। ਫਿਰ ਮੈਂ ਡਰਾ ਦਿੰਦਾ, ਮੈਂ ਕਿਹਾ ਨਾ ਕਰਾ ਪੈਸੇ ਖਰਾਬ, ਨਾ ਕਰਾ। ਚੱਲ ਆਹ ਤਾਂ ਕਰਾਂਗੇ ਹੌਲੀ ਹੌਲੀ ਜਦੋਂ ਸ਼ੁਰੂ ਹੋ ਜਾਣਾ। ਹਾਲੇ ਤਾਂ ਬਜਟ ਮੇਰਾ ਰੱਖਿਆ ਹੋਇਆ 20 ਤੋਂ 25 ਲੱਖ ਦਾ, ਅਤੇ ਬਾਕੀ ਦੇਖਦੇ ਕਿੰਨਾ ਕੁ ਲੱਗਦਾ ਹਾਲੇ। ਇੱਟ ਆਪਣੀ ਆ ਵੀ ਕੰਮ ਆ ਜਾਣੀ ਕਾਫੀ। ਇੱਕ ਬੰਦੇ ਨੇ ਮੈਨੂੰ ਹੋਰ ਦੱਸੀ ਸਕੀਮ, ਕਹਿੰਦਾ ਜਿਹੜੀ ਥੱਲੇ ਨਿਊਆਂ ਪੱਟਣੀ ਹੈ ਨਾ, ਸਾਰਾ ਘਰ ਬੀਮ ਦੇ ਵਿੱਚ ਸ਼ੁਰੂ ਕਰ ਲਈ, ਥੱਲੇ ਵੀ ਬੀਮ ਉਹਨਾਂ ਨੇ ਜੋੜ ਲਈ ਬੀਮਾਂ ਨਾਲ। ਜਿਹੜਾ ਵਿੱਚ ਵਾਲਾ ਬੀਮ ਹੋਣਗੇ ਨਾ ਸਾਰੇ ਇੱਕ ਦੂਜੇ ਨਾਲ ਕਨੈਕਟਿੰਗ ਕਰਦੀ ਸਾਰੇ ਬੀਮਾਂ ਨੂੰ। ਉਹ ਵੀ ਸਕੀਮ ਮੈਨੂੰ ਸਹੀ ਲੱਗੀ ਉਹਦੀ ਬੰਦੇ ਦੀ। ਕਹਿੰਦਾ ਉਹਦੇ ਨਾਲ ਤੇਰਾ ਜਿਹੜਾ ਬੀਮ ਮੋਟਾ ਪਾ ਕੇ ਨਾ ਦੋਨਾਂ ਚਾਰੇ ਪਾਸੇ ਤੇ ਵੀ ਸਿੱਲ ਨਹੀਂ ਆਊਗੀ ਥੱਲੇ ਤੇ। ਕਹਿੰਦਾ ਪੁਰਾਣੀ ਇੱਟ ਜਿਹੜੀ ਉਹ ਥੱਲੇ ਨਾ ਵਰਤੀ, ਉਹਦੀ ਕਹਿੰਦਾ ਸੇਮ ਚੜ੍ਹੀ ਹੋ ਜਾਂਦੀ, ਫਿਰ ਉਹਦੇ ਉੱਪਰ ਬੀਮ ਰੱਖ ਦੇਣੇ ਆਪਾਂ ਨੇ, ਉਹਦੀ ਸਿਮ ਥੱਲੇ ਰਹਿਣੀ ਹੈ। ਕਹਿੰਦਾ ਉਹ ਵੀ ਸਕੀਮ ਠੀਕ ਹੈ। ਚਲੋ ਬਾਕੀ ਦੇਖਦੇ ਕਰਦੇ ਹਾਂ ਗੱਲਬਾਤ, ਆਉਣ ਦੇ ਮਿਸਤਰੀ ਨਾਲ ਸਲਾਹ ਬਾਤ ਹੋਣੀ ਸਾਰੀ ਇਹ ਵੀ ਕਿਆ ਇੱਜ਼ਤ ਹੋਊਗਾ। ਅੱਜ ਹੁਣ ਬਹੁਤ ਚੀਜ਼ ਤਰ੍ਹਾਂ ਦੀ ਚੀਜ਼ਾਂ ਆ ਗਈਆਂ ਜਿਹੜੀਆਂ ਸਿੱਲ 'ਤੇ ਵੀ। ਕੋਈ ਗੱਲ ਨਹੀਂ ਜੇ ਆ ਵੀ ਗਈ, ਕੋਈ ਗੱਲ ਨਹੀਂ, ਐਡੀ ਬੜੀ ਕਿਆ ਗੱਲ ਆ ਵੀ ਜੇ ਆ ਗਈ ਸਿੱਲ, ਦੁਨੀਆ ਦੇ ਅੰਦਰ ਸਾਡੀ ਆ ਜੂਗੀ। ਵੈਸੇ ਬੈਠਾ ਮੈਂ ਡਿਜ਼ਾਇਨ ਦੇਖੀ ਜਾ ਰਿਹਾ। ਆਹ ਇੱਦਾਂ ਬਣ ਜਾਣਾ ਆਪਣਾ, ਜਿਹੜਾ ਮੈਂ ਕਹਿੰਦਾ ਨਾ ਇੱਦਾਂ ਮੂਹਰੇ ਅੱਗੇ ਨੂੰ, ਪਿੱਛੇ ਆਪਣਾ ਉਹ ਬਣ ਜਾਣਾ, ਇੱਦਾਂ ਮੂਹਰੇ ਨਿਕਲਿਆ ਆਉਣਾ ਚੀਜ਼, ਬਰੈਂਡਾ ਜਿਹਾ ਲੰਬਾ ਲੰਬਾ ਜਿਹਾ ਮੂਹਰੇ ਨੂੰ। ਇਹਦੇ ਥੱਲੇ ਆਪਾਂ ਗੱਡੀ ਵੀ ਖੜ੍ਹਾ ਸਕਦੇ ਹਾਂ ਜਾਂ ਬੈਠਣ ਬੁੱਠਣ ਵਾਸਤੇ ਵੀ। ਉਹ ਚੀਜ਼ ਇੱਕ ਕਿਸੇ ਨੇ ਪਹਿਲਾਂ ਵੀਡੀਓ ਮੈਂ ਦੇਖ ਰਿਹਾ ਤਾ, ਪਰ ਵੀਡੀਓ ਨਿਕਲੀ ਨਹੀਂ ਹੈਗੀ ਉਹ। ਹਾਂ ਹਾਂ ਹਾਂ, ਜਿੱਦਾਂ ਦਾ ਮੈਂ ਚਾਹੁੰਦਾ ਉੱਦਾਂ ਦੀ ਵੀਡੀਓ ਆ ਨਹੀਂ ਰਹੀ ਹੈਗੀ। ਆਹ ਸਿੰਗਲ ਸਟੋਰੀ ਭਰਿਆ ਹੋਇਆ। ਆਹ ਦੇਖੋ ਜਿਹੜੀ ਆਹ ਚੀਜ਼ ਬਣ ਜਾਣੀ ਥੱਲੇ ਥੱਲੇ, ਆਹ ਚੀਜ਼ ਬਣੀ ਥੱਲੇ ਥੱਲੇ। ਆਹ ਇਹ ਉਲਟਾ ਬਣਾ ਲਓ, ਸਮਝ ਲਓ ਵੀ ਇਹ ਸਾਈਡ ਨੂੰ ਹੋ ਜਾਣੀ ਆਪਣੇ ਇੱਧਰ ਇਸ ਸਾਈਡ ਚੀਜ਼ ਆ। ਸਿੰਗਲ ਸਟੋਰੀ ਬਣੀ, ਡਬਲ ਸਟੋਰੀ ਤਾਂ ਆਪਾਂ ਪਾਉਣਾ ਹੀ ਨਹੀਂ ਹੈਗਾ ਬਾਈ। ਬਹੁਤ ਡਿਜ਼ਾਈਨ ਬਣ ਕੇ ਆ ਜਾਂਦਾ ਆਪਾਂ ਨੂੰ। ਮੈਂ ਤਾਂ ਸਰਚ ਉਹਦੇ ਉੱਪਰ ਲਿਖਤਾ ਤਾਂ ਮੈਂ ਇੱਥੇ ਸਿੰਗਲ ਸਟੋਰੀ ਡਿਜ਼ਾਈਨ, ਇੱਥੇ ਮੈਪ ਮਾਰ ਤੋਂ ਬਹੁਤ ਚੀਜ਼ਾਂ ਆ ਜਾਂਦੀਆਂ ਇਹਦੇ ਉੱਪਰ। ਇਹਦੀ ਬਹੁਤ ਵੀਡੀਓ ਦੇਖਿਆ ਮੈਂ, ਬਹੁਤ ਵਧੀਆ ਇਨਫੋਰਮੇਸ਼ਨ ਵਾਲੀ ਵੀਡੀਓ ਪਾਈ ਆ ਵੀਰ ਨੇ ਯਾਰ, ਮਜ਼ਾ ਆ ਗਿਆ ਦੇਖ ਕੇ। ਲੋਕਾਂ ਦੇ ਬਹੁਤ ਸੋਹਣੇ ਘਰ ਰਿਵੀਲ ਕੀਤੇ ਦਿਖਾਏ ਆ ਸਾਰੇ, ਬੜੇ ਵਧੀਆ ਲੱਗਿਆ। ਹੁਣ ਇੱਕ ਮਿਸਤਰੀ ਨਾਲ ਗੱਲ ਹੋਈ ਆ, ਉਹ ਪਹਿਲਾਂ ਵੀ ਆ ਲਿਆ ਮੇਰੇ ਕੋਲ। ਕੱਲ੍ਹ ਉਹਨੂੰ ਬੁਲਾਉਂਦਾ, ਸਾਰਾ ਉਹਨੂੰ ਮੈਪ ਸਮਝਾਉਂਦਾ, ਉਹਦੀ ਵੀ ਸਲਾਹ ਲੈਂਦਾ ਕਿਉਂਕਿ ਉਹਨੇ ਬਹੁਤ ਘਰ ਪਾਏ ਆ। ਹਾਲੇ ਮੈਂ ਏਸੀ ਵਾਲੇ ਨੂੰ ਵੀ ਫੋਨ ਕਰਨਾ ਜਿਹੜਾ ਇੱਧਰ ਲੱਗਿਆ ਹੋਇਆ ਸੀ, ਖਿਲਾ ਕੇ ਉਹ ਉੱਧਰ ਲੈ ਕੇ ਜਾਣਾ ਪੈਣਾ ਇੱਥੇ।
ਜਾਂ ਫਿਰ ਕਮਰਾ ਢਾਹ ਹੋ ਜਾਣਾ ਫਿਰ ਆਪਣਾ ਇਹ। ਹੁਣ ਚੱਲਦੇ ਆਂ ਬਈ ਗਰਾਊਂਡ। ਅੱਜ ਚੱਲਦੇ ਆਂ ਤੁਰ ਕੇ ਹੀ, ਕਈ ਕੰਮ ਕਰ ਲਿਆ ਆਂਦਾ ਮੈਂ ਅੱਜ, ਕਾਫੀ ਕੰਮ ਸਿੱਖਿਆ ਮੈਂ ਨੈੱਟ ਪਰ ਬੈਠ ਕੇ, ਟ੍ਰੇਡਿੰਗ ਵਾਲਾ। ਇੱਕ ਦੋ ਹੋਰ ਥਾਈਲੈਂਡ ਜਾਣਾ, ਉੱਥੇ ਦਾ ਹੋਟਲ ਬੁੱਕ ਹੋ ਗਿਆ ਆਪਣਾ। ਇੱਕ ਬੰਦਾ ਸ਼ਾਇਦ ਦਿੱਲੀ ਤੋਂ ਕਹਿ ਰਿਹਾ ਸੀ, ਅੱਜ ਆਇਆ ਸੀ ਫੋਨ ਜਾਣੇ ਬਾਅਦ ਸਾਡੇ ਨਾਲ, ਤੇ ਉਹ ਕਹਿੰਦਾ ਮੈਂ ਦੱਸਦਾ। ਹਾਲੇ ਤਾਂ ਸਾਡਾ ਪੰਜ ਜਣਿਆਂ ਦਾ, ਪੰਜ ਜਣਿਆਂ ਸਾਨੂੰ ਤਿੰਨ ਹੋਟਲ, ਤਿੰਨ ਰੂਮ ਤਾਂ ਕਰਨੇ ਪੈਣੇ ਆ, ਤੇ ਤਿੰਨਾਂ 'ਚ ਇੱਕ ਬੰਦਾ ਹੋਰ ਐਡਜਸਟ ਹੋ ਸਕਦਾ, ਉਹ ਤਾਂ ਫਿਰ ਵੰਡ ਹੋ ਸਕਦੇ ਪੈਸੇ, ਸ਼ੇਅਰਿੰਗ ਹੋ ਸਕਦੇ ਆ। ਛੇ ਬੰਦਿਆਂ ਵਾਸਤੇ ਠੀਕ ਹੈ, ਤਿੰਨ ਰੂਮ ਵਧੀਆ ਰਹਿਣਗੇ। ਹੁਣ ਚੱਲਦੇ ਹਾਂ ਗਰਾਊਂਡ। ਹਾਂ, ਬੰਤ ਬਾਈ ਲੰਘ ਗਿਆ, ਮੈਂ ਦੇਖਿਆ ਤਾਂ ਕੈਮਰੇ 'ਚ ਨੂੰ ਗਰਾਊਂਡ 'ਚ ਪੁੱਜ ਗਿਆ ਉਹ ਜੀ।
ਮਰਾ ਦੇ ਤੇ
ਮੈਂ ਤੁਹਾਨੂੰ ਦੇਖ ਲਿਆ ਤਾ, ਜਸਟ ਮੈਂ ਚਾਹ ਪੀਂਦਾ ਤਾਂ ਬੈਠਾ।
ਜਾਂ ਲੰਘਿਆ ਮੈਂ।
ਹਾਂ, ਲੰਘਿਆ।
ਅੱਜ ਮੈਂ ਥੋੜਾ ਸਾਜਰੇ ਆ ਗਿਆ, ਅੱਧਾ ਪੌਣਾ ਘੰਟਾ ਸਾਜਰੇ ਆ ਗਿਆ।
ਹਾਂ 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 ਹਾਂ।
ਫਿਰ ਮੈਂ ਇਕੱਲਾ ਹੀ ਤਾ ਉਰੇ, ਮੈਂ ਕਿਹਾ ਚੱਲ ਇੱਧਰ ਨੂੰ ਗੇੜੇ ਲੈ ਮੈਂ ਬਸ।
ਹੁਣ ਮੈਂ ਵੀ ਚੱਲ ਟਰੈਕਿੰਗ ਪਰ ਚੱਲਦੇ, ਥੋੜ੍ਹਾ ਜਿਹਾ ਵਾਕਿੰਗ ਕਰੀਏ, ਉਸ ਤੋਂ ਬਾਅਦ ਫਿਰ ਕ੍ਰਿਕਟ ਖੇਲੀਏ, ਫਿਰ ਸਟ੍ਰੈਚਿੰਗ ਕਰੀਏ, ਫਿਰ ਮੋਟਰ ਪਰ ਜਾ ਕੇ ਨਹਾ ਕੇ ਘਰ ਨੂੰ ਵੱਜੀਏ।
ਵਾਹ, ਕੀ ਸ਼ਡਿਊਲ ਹੈ, ਵਾਟ ਅ ਸ਼ਡਿਊਲ।
ਕਿੱਡਾ ਦੇ ਕਿੱਡਾ ਉਹ ਹੈ ਬੜਾ। ਤਿੰਨ ਬੱਕਰੀਆਂ ਦਾ ਰਸਤਾ ਭੁੱਲ ਗਏ ਆ। ਹੁਣ ਅਸੀਂ ਜਿੱਧਰ ਨੂੰ ਜਾਣਾ ਨਾ, ਸਾਡੇ ਨਾਲੇ ਨਾਲ ਆਈ ਜਾਣਾ। ਲੈ ਲੈ ਮੈਂ ਹਾਂ, ਮੇਰੇ ਨਾਲੇ ਨਾਲ ਆ ਜਾਓ, ਫਿਰ ਚੱਲੀਏ। ਆ ਜਾਓ, ਆ ਜਾਓ। ਮੈਂ ਚਲੋ ਫਿਰ ਇੱਧਰ ਉੱਧਰ ਛੱਡੇ, ਚੱਲ ਬਾਈ ਛੱਡੀ ਯਾਰ ਇਹਨਾਂ ਨੂੰ। ਇਹਨਾਂ ਦਾ ਪਰਿਵਾਰ ਬੁਲਾਈਏ ਨਾਲ ਇਹਨਾਂ ਦਾ। ਹਾਂ, ਅਗਲਾ ਪ੍ਰਧਾਨ ਮੰਤਰੀ ਕਿਹਨੇ ਬਣਨਾ
ਆ ਗਿਆ ਨੀ ਮੈਂ, ਆ ਗਿਆ ਨੀ ਮੈਂ।
ਹੈ? ਅਗਲਾ ਸੀਐਮ ਕਿਹਨੇ ਬਣਨਾ? ਉਹ ਬਣੂਗੀ। ਹਾਂ, ਉਹ ਹਾਕ ਮਾਰੀ ਮੜੀ ਜੀ ਇੱਥੇ ਤੇ ਆ ਤਿੰਨ ਭੜਕਦੇ ਫਿਰਦੇ ਇੱਧਰ ਪਿੱਛੇ, ਮਾਰੀ ਮੜੀ ਹਾਕ ਇੱਥੇ। ਜਾਓ ਜਾਓ ਜਾਓ। ਉਹ ਦੇਖੋ, ਉਹ ਮਿਲ ਗਏ ਸਾਡੇ ਸਾਥੀ। ਹਾਏ, ਚੱਲੀਏ ਬਾਈ। ਬਹੁਤ ਗਰਮੀ ਆ ਵੀ ਅੱਜ ਵੀ, ਬਟ ਹੋਇਆ ਹੁਮਸ ਬਹੁਤ ਹੋਈ ਹੋਈ ਆ, ਸਾਰਾ ਭਿੱਜ ਗਿਆ ਸਰੀਰ। ਤੇ ਹੁਣ ਗੁੱਜਰ ਬਾਈ ਦੀ ਦੇ ਦਿਓ ਰੋਟੀ।
ਪਾ ਦੇਵਾਂ ਰੋਟੀ?
ਹਾਂ, ਪਾ ਦਿਓ ਪਾ ਦਿਓ, ਮੈਂ ਲੈ ਜਾਵਾਂ ਉਹਦੀ।
ਗਰਮੀ ਬਹੁਤ ਹੈ, ਮੁੜ ਆਏ ਹੋ, ਗਰਮੀ ਬਹੁਤ।
ਨਹੀਂ, ਆ ਜਾਣਾ ਬਸ ਨਹਾ ਧੋ ਕੇ। ਤੇ ਸਾਰੀ ਸ਼ਰਟ ਭਿੱਜ ਗਈ। ਹਾਂ, ਆਹ ਦੇਖੋ, ਪੂਰੀ ਗਰਮੀ ਗਰਮੀ ਹੋਈ ਪਈ ਹੈ। ਮੈਂ ਇੱਥੇ ਤੇ ਬੋਲਟ ਲੈ ਜਾਣਾ, ਉਹਦਾ ਦੇਖਦਾ ਨਾ ਵਿਚਾਰਾ ਬੈਠਾ, ਉਹਨੂੰ ਦਿੱਤਾ ਨਹੀਂ ਉਹਦਾ ਖਾਣੇ ਪੀਣੇ ਦਾ ਸਮਾਨ, ਹੁਣ ਉਹਨੂੰ ਪੈਗ ਸ਼ੈਗ ਦਵਾਂ ਜਾ ਕੇ। ਟਾਲੀ ਛਾਈ ਹੋਈ ਹੈ, ਦੱਸ ਜੁਗਨੀ ਕਿੱਥੋਂ ਆਈ ਹੋਈ ਹੈ? ਸ਼ੇਰ ਜੁਗਨੀ ਠੇਕੇ ਤੋਂ ਆਈ ਹੋਈ ਹੈ। ਜੁਗਨੀ ਚੱਲੂ ਅੱਜ ਸੋਫੀਆ, ਜਾਨ ਪੈ ਗਈ ਸਰੀਰ ਦੇ ਵਿੱਚ, ਇਹ ਡਾਟ ਵੀ ਲਾ ਲਿਆ।
ਇੱਕ ਲਿਆਂਦੀ ਦੀ ਅੱਧੇ ਅੱਧੀ ਕਰਤੀ, ਠੀਕ ਆ ਬਾਈ, ਅੱਧੀ ਕਰ ਲਓ। ਕੈਂਪਰ ਭਰਤਾ, ਵਿੱਚ ਬਰਫ਼ ਪਾਤੀ, ਠੀਕ ਆ ਬਾਈ, ਇਹਨੂੰ ਅੰਦਰ ਰੱਖ ਦੀ ਫਿਰ ਹੁਣ।
ਉਹਨਾਂ ਦਾ ਜਿਹੜਾ ਕੀ ਬਣਾਉਣਾ ਸਾਫ ਕਰਨ ਵਾਸਤੇ।
ਅਸੀਂ ਨਾ ਬੈਠੇ ਪੰਜਾਬੀ ਮੂਵੀ ਦੇਖ ਰਹੇ ਤੇ ਇਹਦੇ ਮੇਰੇ ਨਾਲ ਦਾ ਕੁੜਤਾ ਪਜਾਮਾ ਪਾਇਆ ਹੋਇਆ, ਸੇਮ ਆਹ ਚੀਜ਼ ਮੈਂ ਬੰਨੀ ਹੋਈ ਸੀ ਨਾ, ਪੀਲੀ ਹੋਈ ਪੱਗ ਦੀ ਮੇਰੇ
ਹਾਂਜੀ। ਹਾਂਜੀ।
ਤੇ ਐਨ ਸੇਮ ਕੁੜਤਾ ਪਜਾਮਾ। ਜੋ ਪਾਕਿਸਤਾਨ ਗਿਆ ਤਾ ਨਾ ਮੈਂ, ਆਹ ਚੀਜ਼ ਪਾਈ ਸੀ, ਸੇਮ ਆਹ ਚੀਜ਼। ਨਾਲ ਦੀ ਨਾਲ ਫਿਲਮ ਦੇਖੀ ਜਾਣੀ ਤੇ ਨਾਲ ਦੀ ਨਾਲ ਹੁਣ ਮੈਂ ਨਾ ਥੋੜ੍ਹਾ ਨਾ ਐਲੀਵੇਸ਼ਨ ਦੇਖ ਰਿਹਾ, ਜਿਹੜੇ ਘਰ ਦੀ ਮੂਹਰੇ ਡੈਕੋਰੇਸ਼ਨ, ਅੰਦਰ ਦਾ ਸਾਰਾ ਇੰਟੀਰੀਅਲ, ਉਹ ਚੀਜ਼ਾਂ ਹੁਣ ਸਿਲੈਕਟ ਕਰ ਰਿਹਾ ਬੈਠਾ। ਤੇ ਆਪਾਂ ਹੁਣ ਵੀਡੀਓ ਬੰਦ ਕਰਦੇ ਹਾਂ ਜੀ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਕੱਲ੍ਹ ਨੂੰ ਸੁਬਾਹ ਮਿਸਤਰੀ ਆ ਰਿਹਾ, ਉਹਦੇ ਵੀ ਉਦੋਂ ਸਲਾਹ ਲਈ, ਹੁਣ ਮਿਸਤਰੀ ਦੀ ਸਲਾਹ ਰਹਿੰਦੀ ਹਲੇ, ਅਸੀਂ ਆਪਣੀ ਸਲਾਹਾਂ ਬਾਤਾਂ ਹੋ ਲਈਆਂ ਤੇ ਕੱਲ੍ਹ ਨੂੰ ਇੱਕ ਦੋ ਗੱਲਾਂ ਹੋਰ ਦੱਸੂਗਾ ਮੈਂ। ਰੇਤੇ ਦਾ ਵੀ ਗੱਲਬਾਤ ਹੋ ਲਈ ਮੇਰੀ, ਰੇਤਾ ਕਿਹੜਾ ਲਾਉਣਾ, ਨਦੀ ਵਾਲੇ ਨਹੀਂ ਲਾਉਣਾ ਹੈਗਾ, ਬਾਹਰੋਂ ਕ੍ਰੈਸ਼ਰ ਦਾ ਰੇਤਾ ਆਊਗਾ। ਧੰਨਵਾਦ ਜੀ, ਵੀਡੀਓ ਲਾਈਕ, ਸ਼ੇਅਰ, ਕਮੈਂਟ।